ਅੱਜ ਹਰ ਕੋਈ ਸੁੱਖ ਦੀ ਭਾਲ ਵਿੱਚ ਲੱਗਾ ਹੈ, ਪਰ ਸਤਿਗੁਰੂ ਜੀ ਕਹਿੰਦੇ ਹਨ, ਸੁੱਖ ਤਾਂ ਤੇਰੇ ਅੰਦਰ ਹੀ ਹੈ। ਇਸ ਭੱਜ ਦੌੜ ਵਾਲੀ ਦੁਨੀਆ ਵਿੱਚ ਹਰ ਮਨੁੱਖ ਕੁਝ ਨਾ ਕੁਝ ਲੱਭ ਰਿਹਾ ਹੈ। ਕੋਈ ਸੁੱਖ ਦੀ ਭਾਲ ਕਰ ਰਿਹਾ ਹੈ, ਕੋਈ ਸਕੂਨ ਦੀ, ਕੋਈ ਸ਼ਾਂਤੀ ਦੀ। ਅਮਨ ਬੈਂਚ ਤੇ ਬੈਠਾ ਹੈ। ਕਰਤਾਰ ਸਿੰਘ ਬਹੁਤ ਹੀ ਪਿਆਰ ਨਾਲ ਅਮਨ ਨੂੰ ਕਹਿੰਦੇ ਹਨ, ਕੀ ਗੱਲ ਹੈ ਅਮਨ ਪੁੱਤਰ, ਅੱਜ ਮਨ ਬਹੁਤ ਭਰਿਆ ਭਰਿਆ ਲੱਗਦਾ ਹੈ। ਅਮਨ: ਹਾਂਜੀ ਚਾਚਾ ਜੀ, ਨੌਕਰੀ ਦੀ ਟੈਨਸ਼ਨ, ਭਵਿੱਖ ਦੀ ਟੈਨਸ਼ਨ, ਘਰ ਦੀਆਂ ਜ਼ਿੰਮੇਵਾਰੀਆਂ, ਮਨ ਕਦੇ ਟਿਕਦਾ ਹੀ ਨਹੀਂ। ਸਕੂਨ ਕਿੱਥੇ ਮਿਲਦਾ ਹੈ? ਕਰਤਾਰ ਸਿੰਘ: ਪੁੱਤਰ, ਇਸ ਦਾ ਜਵਾਬ ਬਾਹਰ ਨਹੀਂ, ਗੁਰੂ ਜੀ ਦੀ ਬਾਣੀ ਵਿੱਚ ਹੈ। ਸਤਿਗੁਰੂ ਜੀ ਸੁਖਮਨੀ ਸਾਹਿਬ ਵਿੱਚ ਫਰਮਾਉਂਦੇ ਹਨ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਜਿਵੇਂ ਅਸੀਂ ਸਰੀਰ ਨੂੰ ਸਾਫ਼ ਕਰਨ ਲਈ ਇਸ਼ਨਾਨ ਕਰਦੇ ਹਾਂ, ਸਾਬਣ ਨਾਲ ਨਹਾਉਂਦੇ ਹਾਂ, ਉਸੇ ਤਰ੍ਹਾਂ ਮਨ ਦੀ ਚਿੰਤਾ ਅਤੇ ਮੈਲ ਨੂੰ ਧੋਣ ਲਈ ਨਾਮ ਰੂਪੀ ਸਾਬਣ ਚਾਹੀਦਾ ਹੈ। ਜਦੋਂ ਤੁਸੀਂ ਰੋਜ਼ਾਨਾ ਕੁਝ ਸਮਾਂ ਕੱਢ ਕੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਰੋਗੇ, ਸ਼ੁਕਰਾਨਾ ਕਰੋਗੇ, ਤਾਂ ਤੁਹਾਡਾ ਮਨ ਆਪਣੇ ਆਪ ਹੀ ਸ਼ਾਂਤ ਹੋ ਜਾਵੇਗਾ। ਅਮਨ ਸੋਚਦੇ ਹੋਏ ਕਹਿੰਦਾ ਹੈ, ਮਤਲਬ ਕਿ ਮੈਨੂੰ ਹਾਲਾਤ ਬਦਲਣ ਦੀ ਕੋਈ ਜ਼ਰੂਰਤ ਨਹੀਂ, ਮੈਨੂੰ ਹਾਲਾਤ ਬਦਲਣ ਦੀ ਬਜਾਏ ਆਪਣੀ ਸੋਚ ਬਦਲਣ ਦੀ ਲੋੜ ਹੈ। ਕਰਤਾਰ ਸਿੰਘ: ਬਿਲਕੁਲ ਸਹੀ। ਗੁਰੂ ਸਾਹਿਬ ਸਾਨੂੰ ਸੰਤੋਖ ਵਿੱਚ ਰਹਿਣਾ ਸਿਖਾਉਂਦੇ ਹਨ। ਜੋ ਹੈ ਉਸ ਵਿੱਚ ਖੁਸ਼ ਰਹਿਣਾ ਤੇ ਉਸ ਮਾਲਕ ਤੇ ਭਰੋਸਾ ਰੱਖਣਾ। ਜਦੋਂ ਤੂੰ ਇਹ ਮੰਨ ਲਵੇਂਗਾ ਕਿ ਸਭ ਕੁਝ ਉਸ ਦੇ ਹੁਕਮ ਵਿੱਚ ਹੋ ਰਿਹਾ ਹੈ, ਤਾਂ ਤੇਰਾ ਸਾਰਾ ਬੋਝ ਉਤਰ ਜਾਵੇਗਾ। ਅਮਨ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਆਉਂਦੀ ਹੈ। ਉਹ ਹੱਥ ਜੋੜ ਕੇ ਮੱਥਾ ਟੇਕਦਾ ਹੈ ਤੇ ਕਹਿੰਦਾ ਹੈ, ਧੰਨਵਾਦ ਚਾਚਾ ਜੀ, ਅੱਜ ਸਮਝ ਆਇਆ ਕਿ ਅਸੀਂ ਬਾਹਰ ਸੁੱਖ ਲੱਭਦੇ ਹਾਂ, ਜਦ ਕਿ ਸਾਰਾ ਸੁੱਖ ਸਤਿਗੁਰੂ ਜੀ ਦੀ ਬਾਣੀ ਵਿੱਚ ਅਤੇ ਅੰਦਰੂਨੀ ਸ਼ਾਂਤੀ ਵਿੱਚ ਹੈ। ਕਰਤਾਰ ਸਿੰਘ: ਜਿਉਂਦਾ ਰਹਿ ਪੁੱਤਰਾ, ਬਸ ਯਾਦ ਰੱਖੀਂ ਸਤਿਗੁਰੂ ਜੀ ਦੀ ਬਾਣੀ ਨੂੰ, ਸਤਿਗੁਰੂ ਜੀ ਦੇ ਹੁਕਮਾਂ ਨੂੰ। ਇਸ ਨੂੰ ਸਿਰਫ ਪੜ੍ਹਨਾ ਤੇ ਸੁਣਨਾ ਹੀ ਨਹੀਂ, ਜੀਵਨ ਵਿੱਚ ਕਮਾਉਣਾ ਵੀ ਹੈ। ਜੇ ਅੱਜ ਦੀ ਵੀਡੀਓ ਨੇ ਤੁਹਾਡੇ ਮਨ ਨੂੰ ਇੱਕ ਪਲ ਲਈ ਵੀ ਸ਼ਾਂਤ ਕੀਤਾ ਹੈ, ਤਾਂ ਇਹ ਸਤਿਗੁਰੂ ਜੀ ਦੀ ਕਿਰਪਾ ਹੈ।